ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਸਮੋਸੇ। ਤੇ ਇੱਥੇ ਮੈਂ ਡੇਢ ਕੁ ਕੱਪ ਮੈਦਾ ਲੈ ਲਿਆ ਸੀ ਤੇ ਮੈਦੇ ਦੇ ਵਿੱਚ ਪਾ ਦੇਵਾਂਗੇ ਆਪਾਂ ਅੱਧਾ ਕੁ ਚਮਚਾ ਨਮਕ ਤੇ ਅੱਧਾ ਕੁ ਚਮਚਾ ਆਪਾਂ ਜਵੈਣ ਪਾਵਾਂਗੇ। ਤੇ ਇੱਥੇ ਥੋੜਾ ਜਿਹਾ ਆਪਾਂ ਹੋਲ ਬਣਾ ਕੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਘਿਓ ਪਾ ਦੇਵਾਂਗੇ। ਘਿਓ ਪਾ ਕੇ ਇਹਨੂੰ ਮਿਕਸ ਕਰ ਦੇਵਾਂਗੇ। ਘਿਓ ਪਾ ਕੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਲ ਦੇਵਾਂਗੇ। ਘਿਓ ਨੂੰ ਆਪਾਂ ਥੋੜਾ ਜਿਹਾ ਹੋਰ ਪਾ ਦੇਵਾਂਗੇ। ਘਿਓ ਪਾ ਕੇ ਆਟੇ ਨੂੰ ਆਪਾਂ ਇਸ ਤਰ੍ਹਾਂ ਮਲਾਂਗੇ, ਜਿਹੜਾ ਘਿਓ ਆਟੇ ਦੇ ਨਾਲ ਹੈ ਪੂਰੇ ਚਿਪਕ ਜਾਵੇ। ਆਪਾਂ ਆਟੇ ਦੀ ਹੁਣ ਇਸ ਤਰ੍ਹਾਂ ਮੁੱਠੀ ਮੀਟ ਕੇ ਦੇਖਾਂਗੇ, ਜਿਸ ਤਰ੍ਹਾਂ ਆਟਾ ਆਟਾ ਇਸ ਤਰ੍ਹਾਂ ਆਟੇ ਮੁੱਠੀ ਮੀਟੀ ਜਾਏਗੀ, ਫਿਰ ਆਪਾਂ ਨੂੰ ਪਤਾ ਚੱਲ ਜਾਏਗਾ ਵੀ ਸਾਡਾ ਆਟਾ ਵਧੀਆ ਘਿਓ ਦੇ ਵਿੱਚ ਮਿਕਸ ਹੋ ਗਿਆ। ਤੇ ਹੁਣ ਆਪਾਂ ਇਹਨੂੰ ਥੋੜਾ ਥੋੜਾ ਗਰਮ ਪਾਣੀ ਪਾ ਕੇ ਤੇ ਆਟੇ ਨੂੰ ਗੁੰਨਾਂਗੇ। ਆਟੇ ਨੂੰ ਆਪਾਂ ਜ਼ਿਆਦਾ ਹਾਰਡ ਵੀ ਨਹੀਂ ਗੁੰਨਣਾ, ਨਾ ਪਤਲਾ ਗੁੰਨਣਾ, ਆਪਾਂ ਠੀਕ ਠੀਕ ਆਟੇ ਨੂੰ ਗੁੰਨ ਕੇ ਤਿਆਰ ਕਰਾਂਗੇ। ਆਟੇ ਨੂੰ ਗੁੰਨ ਕੇ ਤਿਆਰ ਕਰ ਲਿਆ ਤੇ ਆਪਾਂ ਆਟਾ ਇਸ ਤਰ੍ਹਾਂ ਦਾ ਗੁੰਨਿਆ, ਨਾ ਜ਼ਿਆਦਾ ਮੁਲਾਇਮ ਨਾ ਜ਼ਿਆਦਾ ਹਾਰਡ। ਤੇ ਆਟੇ ਨੂੰ ਆਪਾਂ ਢੱਕ ਦੇਵਾਂਗੇ। ਇੱਥੇ ਲਏ ਸੀ ਉਬਲੇ ਹੋਏ ਆਲੂ, ਮੈਂ ਚਾਰ ਆਲੂ ਲਏ ਸੀ। ਤੇ ਆਲੂਆਂ ਨੂੰ ਆਪਾਂ ਹੱਥ ਦੇ ਨਾਲ ਇਸ ਤਰ੍ਹਾਂ ਨੂੰ ਮਸਲ ਲਵਾਂਗੇ। ਜ਼ਿਆਦਾ ਨਹੀਂ ਆਪਾਂ ਬਰੀਕ ਕਰਨੇ, ਥੋੜ੍ਹੇ ਥੋੜ੍ਹੇ ਇਹਦੇ ਵਿੱਚ ਮੋਟਾਪਨ ਜਿਹੜਾ ਆਲੂਆਂ 'ਚ ਦਿਖੇ। ਇਸ ਤਰ੍ਹਾਂ ਆਲੂਆਂ ਨੂੰ ਆਪਾਂ ਤੋੜ ਦੇਵਾਂਗੇ। ਆਲੂਆਂ ਨੂੰ ਆਪਾਂ ਮੈਸ਼ ਕਰ ਦਿੱਤਾ ਸੀ। ਹੁਣ ਆਪਾਂ ਗੈਸ ਵੱਲ ਜਾਵਾਂਗੇ। ਗੈਸ ਤੇ ਪੈਨ ਰੱਖ ਲਿਆ ਸੀ ਉੱਪਰ, ਹੁਣ ਇਹਦੇ ਆਪਾਂ ਤੇਲ ਪਾ ਦੇਵਾਂਗੇ। ਦੋ ਕੁ ਚਮਚੇ ਮੈਂ ਤੇਲ ਪਾ ਦਿੱਤਾ ਸੀ। ਤੇਲ ਗਰਮ ਹੋ ਚੁੱਕਾ ਸੀ ਤੇ ਹੁਣ ਇਹਦੇ ਵਿੱਚ ਆਪਾਂ ਜੀਰੇ ਨੂੰ ਐਡ ਕਰ ਦੇਵਾਂਗੇ ਤੇ ਜੀਰਾ ਭੁੰਨ ਲਵਾਂਗੇ। ਥੋੜ੍ਹੀ ਜਿਹੀ ਨਾਲ ਆਪਾਂ ਹਿੰਗ ਪਾ ਦੇਵਾਂਗੇ। ਇੱਥੇ ਆਪਾਂ ਲਿਆ ਸੀ ਸਾਬਤ ਧਨੀਆ, ਸਾਬਤ ਧਨੀਆ ਨੂੰ ਆਪਾਂ ਥੋੜਾ ਜਿਹਾ ਕੁੱਟ ਦਿੱਤਾ ਸੀ ਤੇ ਇਹ ਵੀ ਨਾਲ ਪਾ ਦੇਵਾਂਗੇ। ਹੁਣ ਪਾਵਾਂਗੇ ਆਪਾਂ ਇੱਕ ਮੈਂ ਹਰੀ ਮਿਰਚ ਕੱਟੀ ਸੀ, ਹਰੀ ਮਿਰਚ ਨੂੰ ਪਾ ਦੇਵਾਂਗੇ। ਹਰੀ ਮਿਰਚ ਪਾ ਕੇ ਮਿਕਸ ਕਰ ਦੇਵਾਂਗੇ।
ਅੱਧਾ ਚਮਚਾ ਪਾਵਾਂਗੇ ਆਪਾਂ ਨਮਕ, ਅੱਧਾ ਚਮਚਾ ਪਾਵਾਂਗੇ ਕਸ਼ਮੀਰੀ ਲਾਲ ਮਿਰਚ, ਤੋਂ ਵੀ ਘੱਟ ਕਾਲੀ ਮਿਰਚ, ਇਹ ਤੋਂ ਵੀ ਘੱਟ ਹਲਦੀ ਪਾਊਡਰ, ਚਮਚਾ ਧਨੀਆ ਪਾਊਡਰ, ਅੱਧੇ ਤੋਂ ਵੀ ਘੱਟ ਗਰਮ ਮਸਾਲਾ, ਇੱਕ ਪਾਵਾਂਗੇ ਕਸਤੂਰੀ ਮੇਥੀ। ਇੱਥੇ ਮੈਂ ਲਏ ਸੀ ਮਟਰ, ਲਏ ਸੀ ਉਬਾਲ ਕੇ, ਤੇ ਇੱਕ ਕੱਪ ਆਪਾਂ ਮਟਰ ਪਾ ਦੇਵਾਂਗੇ ਤੇ ਮਟਰ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ। ਵਿੱਚ ਆਪਾਂ ਹੁਣ ਆਲੂ ਪਾ ਦੇਵਾਂਗੇ। ਆਲੂ ਪਾ ਕੇ ਮਿਕਸ ਕਰ ਦੇਵਾਂਗੇ ਮਸਾਲੇ ਨੂੰ। ਇੱਥੇ ਲਿਆ ਸੀ ਅੱਧਾ ਚਮਚਾ ਚਾਟ ਮਸਾਲਾ, ਨਾਲ ਹੀ ਪਾ ਦੇਵਾਂਗੇ ਆਪਾਂ ਧਨੀਆ। ਧਨੀਆ ਪਾ ਕੇ ਆਪਾਂ ਹੁਣ ਇਹਨੂੰ ਬੈਟਰ ਨੂੰ ਮਿਕਸ ਕਰ ਦੇਵਾਂਗੇ। ਪੀਠੀ ਬਣ ਕੇ ਰੈਡੀ ਆ। ਦੋ ਕੁ ਮਿੰਟ ਵਾਸਤੇ ਆਪਾਂ ਇਹਨੂੰ ਪੀਠੀ ਨੂੰ ਪਕਾ ਲਿਆ ਸੀ। ਤੁਸੀਂ ਦੇਖ ਸਕਦੇ ਪੀਠੀ ਵੇਖੋ ਕਿੰਨੀ ਵਧੀਆ ਬਣ ਕੇ ਰੈਡੀ ਹੋ ਗਈ ਆ। ਤੇ ਗੈਸ ਨੂੰ ਹੁਣ ਮੈਂ ਬੰਦ ਕਰ ਦੇਵਾਂਗੀ। ਆਟੇ ਨੂੰ ਚੈੱਕ ਕਰ ਲਵਾਂਗੇ ਤੇ ਆਟੇ ਨੂੰ ਦੋ ਮਿੰਟ ਆਪਾਂ ਇਸ ਤਰ੍ਹਾਂ ਹੋਰ ਮਲ ਲਵਾਂਗੇ। ਤੇ ਆਟੇ ਦੇ ਆਪਾਂ ਛੋਟੇ ਛੋਟੇ ਇਹਦੇ ਪੇੜੇ ਜਿਹੇ ਬਣਾ ਲਵਾਂਗੇ। ਇਸ ਤਰ੍ਹਾਂ ਦੇ ਬਣਾ ਕੇ ਤਿਆਰ ਕਰ ਲਵਾਂਗੇ ਪੇੜੇ। ਤੇ ਬਾਕੀ ਦਾ ਆਟਾ ਢੱਕ ਦੇਵਾਂਗੇ। ਹੁਣ ਆਪਾਂ ਇਹਨੂੰ ਵੇਲ ਲਵਾਂਗੇ, ਰੋਟੀ ਵਾਂਗੂ ਵੇਲਾਂਗੇ। ਇੱਥੇ ਮੈਂ ਪੇੜਾ ਲੈ ਲਿਆ ਸੀ ਤੇ ਵੇਲਣੇ ਦੇ ਨਾਲ ਆਪਾਂ ਇਹਨੂੰ ਗੋਲ ਰੋਟੀ ਵੇਲ ਲਾਂਗੇ। ਇੱਥੇ ਰੋਟੀ ਨੂੰ ਮੈਂ ਵੇਲ ਲਿਆ ਸੀ ਤੇ ਰੋਟੀ ਨੂੰ ਆਪਾਂ ਹੁਣ ਇਹਦੇ ਦੋ ਪੀਸ ਕਰ ਦੇਵਾਂਗੇ। ਤੇ ਉੱਪਰ ਇਹਦੇ ਹੁਣ ਆਪਾਂ ਪੀਠੀ ਪਾ ਦੇਵਾਂਗੇ। ਤੇ ਪਾਣੀ ਵਾਲਾ ਹੱਥ ਲਾ ਕੇ ਆਪਾਂ ਸਾਈਡਾਂ ਨੂੰ ਇਸ ਤਰ੍ਹਾਂ ਪਾਣੀ ਲਾ ਦੇਵਾਂਗੇ, ਇਹਦੀਆਂ ਸਾਈਡਾਂ ਨਾ ਖੁੱਲਣਗੀਆਂ। ਪਾਣੀ ਲਾ ਦਿੱਤਾ ਸੀ ਤੇ ਹੁਣ ਆਪਾਂ ਇਹਨੂੰ ਫੋਲਡ ਕਰ ਦੇਵਾਂਗੇ।
ਤੇ ਇਧਰੋਂ ਆਪਾਂ ਬੰਦ ਕਰ ਦੇਵਾਂਗੇ ਤੇ ਇੱਧਰ ਚੁੰਝ ਤੋਂ ਵੀ ਆਪਾਂ ਬੰਦ ਕਰ ਦੇਵਾਂਗੇ ਚੰਗੀ ਤਰ੍ਹਾਂ। ਤੇ ਵੇਖ ਸਕਦੇ ਤੁਸੀਂ, ਸਮੋਸਾ ਬਣ ਕੇ ਤਿਆਰ ਆ। ਆਹ ਦੇਖੋ, ਤੇ ਦੂਸਰੇ ਵਾਲੇ ਨੂੰ ਵੀ ਆਪਾਂ ਇਹਦੇ ਵਿੱਚ ਬਿਲਕੁਲ ਪਾ ਦੇਵਾਂਗੇ। ਤੇ ਸਾਈਡਾਂ ਤੇ ਪਾਣੀ ਨੂੰ ਲਾ ਦੇਵਾਂਗੇ। ਤੇ ਇਹਨੂੰ ਆਪਾਂ ਹੁਣ ਇਹਨੂੰ ਫੋਲਡ ਕਰ ਦੇਵਾਂਗੇ। ਤੇ ਇਧਰਲੀ ਸਾਈਡ ਨੂੰ ਵੀ ਆਪਾਂ ਇਸ ਤਰ੍ਹਾਂ ਕਰ ਦੇਵਾਂਗੇ ਤੇ ਇਧਰੋਂ ਵੀ ਬੰਦ ਕਰ ਦੇਵਾਂਗੇ ਤੇ ਇਧਰੋਂ ਆਪਾਂ ਇਸ ਤਰ੍ਹਾਂ ਇਹਨੂੰ ਦਬਾ ਦੇਵਾਂਗੇ। ਆਹ ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਬੰਦ ਕਰ ਗਏ ਤੇ ਇਸ ਤਰ੍ਹਾਂ ਆਪਾਂ ਬਣਾ ਦੇਵਾਂਗੇ, ਸ਼ੇਪ ਇਹਦੀ ਇਸ ਤਰ੍ਹਾਂ ਦੇ ਦੇਵਾਂਗੇ। ਇੱਥੇ ਸਮੋਸਿਆਂ ਨੂੰ ਬਣਾ ਕੇ ਤਿਆਰ ਕਰ ਲਿਆ ਸੀ ਤੇ ਹੁਣ ਆਪਾਂ ਤੇਲ ਦੇ ਵਿੱਚ ਤਲ ਦੇਵਾਂਗੇ ਤੇ ਇੱਕ ਇੱਕ ਕਰਕੇ ਆਪਾਂ ਤੇਲ ਦੇ ਵਿੱਚ ਪਾ ਦੇਵਾਂਗੇ। ਤੇ ਦੋ ਤਿੰਨ ਮਿੰਟ ਵਾਸਤੇ ਆਪਾਂ ਇਸ ਤਰ੍ਹਾਂ ਹੀ ਤੇਲ ਦੇ ਵਿੱਚ ਇਹਨਾਂ ਨੂੰ ਤਲ ਤਲਦੇ ਰਹਿਣ ਦੇਵਾਂਗੇ। ਸਮੋਸੇ ਤਲੇ ਗਏ, ਸਮੋਸਿਆਂ ਨੂੰ ਆਪਾਂ ਹੁਣ ਛਾਨਣੀ 'ਚ ਪਾ ਦੇਵਾਂਗੇ। ਜਿਹੜਾ ਇਹਨਾਂ ਦਾ ਤੇਲ ਹੋਏਗਾ ਉਹ ਨੁੱਚੜ ਜਾਏਗਾ। ਤੇਲ ਨੁੱਚੜ ਗਿਆ ਸੀ ਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਪਾ ਦੇਵਾਂਗੇ। ਤੇ ਬਾਕੀ ਦੇ ਸਮੋਸੇ ਵੀ ਆਪਾਂ ਇੱਕ ਇੱਕ ਕਰਕੇ ਪਾ ਦੇਵਾਂਗੇ। ਤੇ ਇਹਨਾਂ ਨੂੰ ਵੀ ਆਪਾਂ ਪੰਜ ਮਿੰਟ ਇਸ ਤਰ੍ਹਾਂ ਹੀ ਲੋ ਫਲੇਮ ਤੇ ਪੱਕਣ ਦੇਵਾਂਗੇ ਤੇ ਬਾਅਦ ਚ ਪਲਟਾ ਦੇਵਾਂਗੇ ਇਹਨਾਂ ਨੂੰ। ਇੱਥੇ ਸਾਰੇ ਸਮੋਸੇ ਬਣਾ ਕੇ ਤਿਆਰ ਕਰ ਲਏ ਸੀ ਤੇ ਜਿਹੜੇ ਸਾਡੇ ਦੂਸਰਾ ਬੈਚ ਉਹਨੂੰ ਵੀ ਆਪਾਂ ਛਾਨਣੀ 'ਚ ਪਾ ਦੇਵਾਂਗੇ।
ਤੁਸੀਂ ਦੇਖ ਸਕਦੇ ਕਿੰਨੇ ਵਧੀਆ ਕਲਰ ਸਮੋਸਿਆਂ ਦਾ ਆਇਆ ਤੇ ਕਰੰਚੀ ਸਮੋਸੇ ਬਣ ਕੇ ਰੈਡੀ ਹੋਏ ਆ। ਸਮੋਸੇ ਬਣ ਕੇ ਰੈਡੀ ਹੋ ਗਏ ਆ ਤੇ ਆਪਾਂ ਬਾਜ਼ਾਰ ਵਰਗੇ ਘਰ ਵਿੱਚ ਹੀ ਸਮੋਸੇ ਬਣਾ ਕੇ ਤਿਆਰ ਕਰ ਲਏ ਆ। ਤੇ ਸਮੋਸੇ ਬਣਾਉਣ ਦਾ ਕੋਈ ਔਖਾ ਕੰਮ ਨਹੀਂ ਗਾ ਹੈਗਾ ਵੀ, ਸਮੋਸੇ ਬਹੁਤ ਵਧੀਆ ਬਣ ਕੇ ਰੈਡੀ ਹੋ ਜਾਂਦੇ। ਤੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਸਮੋਸੇ ਬਣ ਗਏ, ਐ ਕਰੰਚੀ ਸਮੋਸੇ ਬਣੇ ਆ। ਤੇ ਇੱਥੇ ਆਪਾਂ ਗਰੀਨ ਚਟਨੀ ਤੇ ਮਿੱਠੀ ਚਟਣੀ ਨਾਲ ਆਪਾਂ ਸਰਵ ਕੀਤੇ ਸੀ। ਤੇ ਜੇ ਤੁਹਾਨੂੰ ਸਾਡੇ ਸਮੋਸਿਆਂ ਦੀ ਰੈਸਪੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਵੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।